ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਡੀਓ ਦੇਖਣ ਵਿੱਚ ਆ ਰਹੀ ਹੈ ਜਿਸ ਦੇ ਵਿੱਚ ਜਿਹੜਾ ਹਿੰਦੀ ਫਿਲਮਾਂ ਦਾ ਹੀਰੋ ਸਨੀ ਦਿਓਲ, ਜਿਹੜਾ ਕਿ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਪਾਰਲੀਮੈਂਟ ਆ, ਉਸ ਦੇ ਵੱਲੋਂ ਇੱਕ ਫਿਲਮ ਦੀ ਸ਼ੂਟਿੰਗ ਕੀਤੀ ਜਾ ਰਹੀ ਹੈ, ਜਿਹਦਾ ਦੱਸਿਆ ਜਾ ਰਿਹਾ ਕਿ ਇਹ ਗਦਰ ਦੋ ਦੀ ਸ਼ੂਟਿੰਗ ਆ ਤੇ ਉਸ ਸ਼ੂਟਿੰਗ ਦੇ ਵਿੱਚ ਗੁਰਦੁਆਰੇ ਦਾ ਵੈਨਿਊ ਆ ਤੇ ਉਸ ਗੁਰਦੁਆਰੇ ਵਿੱਚ ਜਿਹੜਾ ਹੀਰੋ ਹੀਰੋਇਨ ਆਪਸੀ ਇੱਕ ਅ, ਇੱਕ ਮੁਦਰਾ ਵਿੱਚ ਦਿਖਾਈ ਦੇ ਰਹੇ ਆ, ਜਿਹੜੀ ਕਿ ਇਤਰਾਜ਼ਯੋਗ ਆ ਗੁਰਦੁਆਰੇ ਦੇ ਅੰਦਰ, ਤੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ। ਤੇ ਉਸ ਦੇ ਨਾਲ ਦੀ ਨਾਲ ਜਿਹੜੇ ਜਿਹੜੇ ਇਹ ਕੀ ਨਾ ਗੱਤਕਾ ਵਾਲੇ ਜਿਹੜੇ ਜਿਹੜੇ ਸਿੰਘ ਆ, ਉਹ ਉੱਥੇ ਉਹਨਾਂ ਦੇ ਆਲੇ ਦੁਆਲੇ ਗੱਤਕਾ ਕਰ ਰਹੇ ਆ। ਸੋ ਇਹ ਉਹਨਾਂ ਦਾ ਡਾਇਰੈਕਟਰ ਤੇ ਸਨੀ ਦਿਓਲ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਗੁਰਦੁਆਰਾ ਕੋਈ ਜਿਹੜਾ ਸ਼ੂਟਿੰਗ ਜਿਹੜਾ ਸਥਲ ਨਹੀਂ ਹੈਗਾ। ਜਿਸ ਤਰ੍ਹਾਂ ਦੀ ਉਹ ਗੱਲ ਕੀਤੀ, ਠੀਕ ਹੈ, ਗੁਰਦੁਆਰਾ ਸਾਹਿਬ ਨੂੰ ਸਨਮਾਨ ਤੇ ਸਤਿਕਾਰ, ਕੋਈ ਮਰਯਾਦਾ ਦੀ ਗੱਲ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ, ਪਰ ਇਸ ਗੱਲ ਤੇ ਗੁਰਦੁਆਰੇ ਨੂੰ ਵੀ ਇਤਰਾਜ਼ ਹੈ ਤੇ ਜਿਹੜੇ ਸਿੰਘ ਗੱਤਕਾ ਕਰ ਰਹੇ ਨੇ ਉਹਨਾਂ ਤੇ ਵੀ ਇਸ ਗੱਲ ਦਾ ਇਤਰਾਜ਼ ਆ। ਅਸੀਂ ਇਹ ਚਾਹਾਂਗੇ ਕਿ ਇਹ ਜਿਹੜੀਆਂ ਤਸਵੀਰਾਂ ਆ ਰਹੀਆਂ ਨੇ, ਇਹ ਸਿੱਖ ਕੌਮ ਲਈ ਸ਼ਰਮਨਾਕ ਨੇ। ਸੋ ਇਸ ਗੱਲ ਲਈ ਸਨੀ ਦਿਓਲ ਜਿਹੜਾ ਵਾ ਸਿੱਧੇ ਤੌਰ ਤੇ ਜਿਹੜਾ ਕਿ ਦੋਸ਼ੀ ਪਾਇਆ ਜਾਣਾ ਚਾਹੀਦਾ।